ਰਸਤੇ ਬਿਲਕੁਲ ਖਰਾਬ ਹੈ ਜੀ ਔਰ ਆਪਾਂ ਬੰਭੋਰ ਤੋਂ, ਮਣੀ ਮਹੇਸ਼ ਤੋਂ ਪੈਦਲ ਵਾਪਸ ਜਾ ਰਹੇ ਆ ਜੀ ਔਰ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਸਾਰੀ ਯਾਤਰਾ ਨੂੰ ਰੋਕ ਦਿੱਤਾ ਗਿਆ ਹੈ ਜੀ। ਪੱਥਰ ਬਹੁਤ ਡਿੱਗੇ ਹੋਏ ਰਾਹ ਵਿੱਚ, ਸੜਕਾਂ ਸਾਰੀਆਂ ਬੰਦ, ਮੋਟਰਸਾਈਕਲ ਤੱਕ ਨਹੀਂ ਆ ਰਹੇ, ਪੈਦਲ ਜਾ ਰਹੇ ਆ ਜੀ ਆਪਾਂ ਅੰਮ੍ਰਿਤਸਰ। ਆ ਦੇਖੋ, ਬਾਬਾ ਜੀ ਵੀ ਨਾਲ ਹੈ ਜੀ ਸਾਡੇ, ਇਹ ਪਟਿਆਲੇ ਤੋਂ ਆਏ ਹੋਏ ਬਾਬਾ ਜੀ। ਔਰ ਬਾਬਾ ਜੀ ਦੀ, ਭੋਲੇ ਸ਼ੰਕਰ ਦੀ ਅਪਾਰ ਕਿਰਪਾ ਦੇ ਨਾਲ ਆਪਾਂ ਸਹੀ ਸਲਾਮਤ ਵਾਪਸ ਆ ਰਹੇ ਹਾਂ ਜੀ। ਉੱਥੇ ਵੇਖੋ, ਤੁਹਾਨੂੰ ਅੱਗੇ ਜਾ ਕੇ ਮੈਂ ਵਿਖਾਉਂਦਾ, ਬਹੁਤ ਨੁਕਸਾਨ ਹੋਇਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਔਰ ਆਪਾਂ ਬਾਬਾ ਜੀ ਦੀ ਕਿਰਪਾ ਦੇ ਨਾਲ, ਭੋਲੇ ਸ਼ੰਕਰ ਦੀ ਕਿਰਪਾ ਨਾਲ ਮੱਥਾ ਟੇਕ ਆਏ ਉੱਤੋਂ ਜੀ, ਔਰ ਬਾਬਾ ਜੀ ਦੀ ਕਿਰਪਾ ਨਾਲ ਅੱਜ ਪੈਦਲ ਵਾਪਸ ਜਾ ਰਹੇ ਆ ਜੀ। ਕੀ ਕਰੀਏ ਜੀ, ਬੱਸਾਂ ਬੁੱਸਾਂ ਬੰਦ ਹੋਈਆਂ ਪਈਆਂ, ਮੋਟਰਸਾਈਕਲ ਬੰਦ ਹੈਗੇ ਆ। ਪੈਦਲ ਯਾਤਰਾ ਮਣੀ ਮਹੇਸ਼ ਤੋਂ ਸ਼੍ਰੀ ਅੰਮ੍ਰਿਤਸਰ ਪੈਦਲ ਯਾਤਰਾ ਹੈ ਜੀ। ਆਹ ਦੇਖੋ, ਬਾਬਾ ਜੀ ਪਟਿਆਲੇ ਤੋਂ ਹੈਗੇ ਆ ਔਰ ਮੈਂ ਅੰਮ੍ਰਿਤਸਰ ਭੋਲੇ ਸ਼ੰਕਰ ਦੀ ਕਿਰਪਾ ਨਾਲ ਜਾ ਰਿਹਾ ਜੀ।